ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਜਾਣਿਆ ਜਾਂਦਾ ਗੁਰਾਂ ਦੇ ਨਾਮ ਤੇ। ਪੰਜਾਬ ਦਾ ਵਜੂਦ ਪਾਣੀ ਹੈ, ਪੰਜਾਬ ਦੀ ਆਰਥਿਕਤਾ ਪਾਣੀ ਹੈ। ਅਜਿਹੇ ਸਮੇਂ ਦੇ ਵਿੱਚ ਪਾਣੀ ਤੇ ਕੋਈ ਵੀ ਡਾਕਾ ਜਿਹੜਾ, ਉਹ ਪੰਜਾਬ ਦੇ ਵਜੂਦ ਨੂੰ ਵੱਡਾ ਚੈਲੰਜ ਹੋਵੇਗਾ, ਜੋ ਅੱਜ ਦੀ ਤਰੀਕ ਦੇ ਵਿੱਚ ਕੇਂਦਰ ਸਰਕਾਰ BBMB ਦੇ ਰਾਹੀਂ ਪੰਜਾਬ ਤੋਂ ਪਾਣੀ ਖੋਹਣ ਦੀ ਜਿਹੜੀ ਤਿਆਰੀ ਕਰ ਰਹੀ ਹੈ। ਸੋ ਅਸੀਂ ਇਹ ਦੇਖਦੇ ਹਾਂ ਕਿ ਪਿਛਲੇ ਸਮੇਂ 'ਚ ਵੀ 84 ਦੇ ਦੌਰ ਵੇਲੇ ਇੰਦਰਾ ਗਾਂਧੀ ਨੇ SYL ਦਾ ਟੱਕ ਲਾ ਕੇ ਇਸ ਕਾਲੇ ਦੌਰ ਦੀ ਆਰੰਭਤਾ ਕੀਤੀ, ਪਰ ਪੰਜਾਬ ਨੇ ਉਸ ਕਿਸੇ ਵੀ ਸਾਜ਼ਿਸ਼ ਨੂੰ ਸਿਰੇ ਨਹੀਂ ਚੜ੍ਹਨ ਦਿੱਤਾ, ਉਹਦਾ ਡਟ ਕੇ ਮੁਕਾਬਲਾ ਕੀਤਾ। ਤੇ ਖਾਸ ਤੌਰ ਤੇ ਅਸੀਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਓ ਸਾਰੇ ਇਸ ਪੰਜਾਬ ਦੇ ਵਜੂਦ ਨੂੰ ਆ ਰਹੇ ਇਸ ਚੁਣੌਤੀ ਦੇ ਖਿਲਾਫ ਇਕਜੁੱਟ ਹੋ ਕੇ ਅਸੀਂ ਲੜਾਈ ਲੜੀਏ। ਸਾਡੀਆਂ ਲੜਾਈਆਂ, ਸਾਡੇ ਵਖਰੇਵੇਂ ਕੋਈ ਅਰਥ ਨਹੀਂ ਰੱਖਦੇ ਜਦੋਂ ਇਸ ਪੰਜਾਬ ਦੇ ਵਜੂਦ ਦੇ ਉੱਤੇ ਵੱਡਾ ਇੱਕ ਡਾਕਾ ਪੈ ਰਿਹਾ ਹੋਵੇ। ਫੈਡਰੇਸ਼ਨ ਇਹ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਲੜੇਗੀ, ਤਾਂ ਕਿ ਪੰਜਾਬ ਦੇ ਇਸ ਵਜੂਦ ਨੂੰ, ਪੰਜਾਬ ਦੇ ਹੱਕਾਂ ਤੇ ਪੈ ਰਹੇ ਡਾਕੇ ਦੇ ਖਿਲਾਫ ਡਟਿਆ ਜਾਵੇ, ਜਿਹੜੀ ਕਿ ਸਾਡਾ ਪੁਰਾਣਾ ਵਿਰਸਾ। ਆਓ ਸਾਰੇ ਇਸ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਅਸੀਂ ਡਟ ਕੇ ਲੜਾਈ ਲੜੀਏ।